ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਿੰਦਰ ਸਿੰਘ। ਅੱਜ ਹਾਜ਼ਰ ਹਾਂ ਇੱਕ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ ਤੇ ਜਿਹੜੀ ਅੱਜ ਦੀ ਸਟੋਰੀ ਆ, ਬਹੁਤ ਜ਼ਿਆਦਾ ਦਿਮਾਗ ਨੂੰ ਹਿਲਾ ਕੇ ਰੱਖਣ ਵਾਲੀ ਸਟੋਰੀ ਆ। ਤੇ ਪਹਿਲੇ ਹੀ ਬੇਨਤੀ ਆ, ਜਿਨ੍ਹਾਂ ਦੇ ਕਮਜ਼ੋਰ ਦਿਲ ਵਾਲੇ ਆ, ਉਹ ਵੀਡੀਓ ਨੂੰ ਹੁਣੇ ਛੱਡ ਕੇ ਜਾ ਸਕਦੇ ਆ, ਕਿਉਂਕਿ ਅੱਗੇ ਜਾ ਕੇ ਬਹੁਤ ਰੋਲਾ ਰੱਪਾ ਇਸ ਵੀਡੀਓ ਦੇ ਵਿੱਚ। ਤੇ ਬਾਕੀ ਵੀਡੀਓ ਦੇ ਵਿੱਚ ਬਣੇ ਰਹੋ ਜਿਹੜੇ ਇਦਾਂ ਦੀਆਂ ਚੀਜ਼ਾਂ ਨੂੰ ਹੈਂਡਲ ਕਰ ਸਕਦੇ ਆ। ਦੋਸਤੋ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਸੁਣਾਉਂਦੇ ਹਾਂ ਤੁਹਾਨੂੰ ਅੱਜ ਦੀ ਸਾਰੀ ਸਟੋਰੀ। ਸਕੋਟਲੈਂਡ ਦਾ ਕੇਸ ਆ, ਜਿਹਦੇ ਵਿੱਚ ਇਹ ਐਡਿਥ ਨਾਮ ਦੀ ਔਰਤ ਰਹਿੰਦੀ ਸੀ। ਆ ਤੁਸੀਂ ਫੋਟੋ ਦੇਖ ਸਕਦੇ ਆ। ਇਹਦੀ ਜਦੋਂ ਉਮਰ ਸੀਗੀ 18 ਸਾਲ ਦੀ, ਇਹਨੇ ਇੱਕ ਮੁੰਡੇ ਨੂੰ ਜਨਮ ਦਿੱਤਾ ਜਿਹਦਾ ਨਾਮ ਸੀਗਾ ਜੌਨ। ਇਹਦਾ ਪਿਓ ਕਿਹੜਾ ਸੀਗਾ, ਇਹ ਵੀਡੀਓ ਦੇ ਵਿੱਚ ਨਹੀਂ ਦੱਸ ਸਕਦੇ, ਨਾ ਸਾਨੂੰ ਪਤਾ, ਕਿਉਂਕਿ ਸਰਚ ਕੀਤਾ ਸਾਨੂੰ ਨਹੀਂ ਪਤਾ ਲੱਗਾ ਵੀ ਉਹ ਕਿਹਦਾ ਬੱਚਾ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਕਈ ਵਾਰੀ ਬਾਹਰਲੇ ਦੇਸ਼ ਦੇ ਵਿੱਚ ਬਿਨਾਂ ਵਿਆਹ ਤੋਂ ਵੀ ਜਵਾਕ ਕਰ ਲੈਂਦੇ ਆ। ਜਦੋਂ ਇਹਨੇ ਬੱਚੇ ਨੂੰ ਜਨਮ ਦਿੱਤਾ ਤੇ ਇਹ ਰੋਡ ਦੇ ਉੱਤੇ ਹੀ ਰਹਿੰਦੇ ਹੁੰਦੇ ਸੀਗੇ, ਤੇ ਉਹਨੂੰ ਉੱਥੇ ਰੋਡ ਤੇ ਹੀ ਪਾਲਦੀ ਸੀ। ਥੋੜਾ ਬਹੁਤਾ ਮੰਗ ਮੁੰਗ ਕੇ ਖਾ ਪੀ ਲੈਂਦੇ ਸੀਗੇ। ਤਾਂ ਕਈ ਵਾਰੀ ਬੱਚੇ ਨੂੰ ਪਾਲਣ ਵਾਸਤੇ ਇਹ ਛੋਟੀਆਂ-ਮੋਟੀਆਂ ਚੋਰੀਆਂ ਵੀ ਕਰਦੀ ਹੁੰਦੀ ਸੀਗੀ। ਜੌਨ ਆਪਣੀ ਮਾਂ ਨੂੰ ਤੇ ਇਹ ਮਾਂ ਆਪਣੇ ਪੁੱਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀਗੇ, ਪਰ ਕਈ ਵਾਰੀ ਐਡਿਥ ਜੇਲ੍ਹ ਦੇ ਵਿੱਚ ਜਾ ਚੁੱਕੀ ਸੀ, ਕਿਉਂਕਿ ਇਹਦੇ ਉੱਤੇ ਚੋਰੀਆਂ ਦੇ ਬਹੁਤ ਸਾਰੇ ਕੇਸ ਪੈ ਚੁੱਕੇ ਸੀਗੇ ਤੇ ਇਹਦਾ ਜੇਲ੍ਹ ਦੇ ਵਿੱਚ ਆਣਾ ਜਾਣਾ ਲੱਗਾ ਹੀ ਰਹਿੰਦਾ ਹੁੰਦਾ ਸੀਗਾ। ਤੇ ਜਦੋਂ ਜੇਲ੍ਹ ਦੇ ਵਿੱਚ ਜਾਂਦੀ ਸੀ ਤਾਂ ਜੌਨ ਨੂੰ ਇੱਕ ਸ਼ੈਲਟਰ ਹਾਊਸ, ਤੁਹਾਨੂੰ ਪਤਾ ਜਿੱਥੇ ਬੱਚਿਆਂ ਦੀ ਕੇਅਰ ਕਰਨ ਵਾਸਤੇ ਜਾਂ ਜਿੱਥੇ ਜਿਨ੍ਹਾਂ ਦਾ ਕੋਈ ਘਰ-ਬਾਰ ਨਹੀਂ ਹੁੰਦਾ, ਉਹ ਸ਼ੈਲਟਰ ਹਾਊਸ ਦੇ ਵਿੱਚ ਰਹਿ ਸਕਦੇ ਆ ਲੋਕੀ। ਜਦੋਂ ਇਹ ਜੇਲ੍ਹ ਦੇ ਵਿੱਚ ਜਾਂਦੀ ਸੀ ਤਾਂ ਜੌਨ ਨੂੰ ਉੱਥੇ ਛੱਡ ਕੇ ਚਲੇ ਜਾਂਦੀ ਹੁੰਦੀ ਸੀਗੀ। ਤਾਂ ਇਦਾਂ ਹੀ ਕਰਦੇ ਕਰਦੇ ਥੋੜੇ ਟਾਈਮ ਬਾਅਦ ਇਹਨੂੰ ਇੱਕ ਆਹ ਡੇਵਿਡ ਨਾਮ ਦਾ ਬੰਦਾ ਮਿਲਦਾ ਤੇ ਦੋਨੇ ਪਿਆਰ ਦੇ ਵਿੱਚ ਆ ਜਾਂਦੇ ਆ। ਤਾਂ ਜਿਹੜਾ ਡੇਵਿਡ ਸੀਗਾ, ਉਹ ਬੱਚੇ ਨੂੰ, ਜੌਨ ਨੂੰ ਵੀ ਆਪਣੇ ਪਿਓ ਵਰਗਾ ਪਿਆਰ ਦਿੰਦਾ ਹੁੰਦਾ ਸੀਗਾ, ਜਿੱਦਾਂ ਪਿਓ ਆਪਣੇ ਬੱਚਿਆਂ ਨੂੰ ਦਿੰਦਾ ਆ। ਤੇ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਰਿਲੇਸ਼ਨ ਹੋਣ ਕਰਕੇ ਇਕੱਠੇ ਹੀ ਮੰਗਣ ਲੱਗ ਗਏ, ਇਕੱਠੇ ਮੰਗ ਕੇ ਖਾਂਦੇ ਪੀਂਦੇ ਸੀਗੇ, ਥੋੜੇ ਬਹੁਤੀ ਚੋਰੀ ਚਕਾਰੀ ਇਕੱਠੀ ਕਰ ਵਰਤ ਲੈਂਦੇ ਹੁੰਦੇ ਸੀਗੇ। ਤਾਂ ਇੱਕ ਦਿਨ ਪੁਲਿਸ ਵਾਲੇ ਐਡਿਥ ਨੂੰ ਅਰੈਸਟ ਕਰਕੇ ਲੈ ਗਏ, ਕਿਉਂਕਿ ਇਹਨੇ ਇੱਕ ਵਾਰੀ ਸੜਕ ਦੇ ਉੱਤੇ ਬਹੁਤ ਜ਼ਿਆਦਾ ਮਾਰਪੀਟ ਕੀਤੀ ਕਿਸੇ ਦੇ ਨਾਲ, ਜਿਹਦਾ ਉਹਦਾ ਬਹੁਤ ਜ਼ਿਆਦਾ ਖੂਨ ਨਿਕਲ ਗਿਆ ਸੀਗਾ, ਜਿਹਦੇ ਕਰਕੇ ਇਹਦੇ ਤੇ ਕੇਸ ਹੋ ਗਿਆ। ਤਾਂ ਪੁਲਿਸ ਵਾਲੇ ਇਹਨੂੰ ਲੈ ਕੇ ਚਲੇ ਗਏ, ਤਾਂ ਇਹਨੂੰ 9 ਮਹੀਨਿਆਂ ਦੀ ਜੇਲ੍ਹ ਹੋ ਗਈ। ਤੇ ਜਦੋਂ ਇਹ 9 ਮਹੀਨੇ ਜੇਲ੍ਹ ਹੋ ਗਈ, ਜੌਨ ਨੂੰ ਸ਼ੈਲਟਰ ਹਾਊਸ ਦੇ ਵਿੱਚ ਛੱਡ ਦਿੱਤਾ ਤੇ ਜਿਹੜਾ ਡੇਵਿਡ ਸੀਗਾ, ਉਹਨੇ ਆਪਣਾ ਕਿਸੇ ਰੈਸਟੋਰੈਂਟ ਦੇ ਵਿੱਚ ਜਾ ਕੇ ਮਾੜੀ ਮੋਟੀ ਜੋਬ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ ਕਰਕੇ ਥੋੜੇ ਬਹੁਤੇ ਸੋਹਣੇ ਪੈਸੇ ਕਮਾਉਣ ਲੱਗ ਗਿਆ। ਉਹਨੇ ਆਪਣੀ ਜ਼ਿੰਦਗੀ ਨੂੰ ਸੁਧਾਰਨ ਦਾ ਸੋਚ ਲਿਆ ਹੋਇਆ ਸੀਗਾ ਵੀ ਜਦ ਤੱਕ ਐਡਿਥ ਜੇਲ੍ਹ ਚੋਂ ਬਾਹਰ ਆਊਗੀ, ਉਦੋਂ ਤੱਕ ਮੈਂ ਬਹੁਤ ਸੋਹਣਾ ਘਰ-ਬਾਰ ਲੈ ਕੇ ਕਰ ਲੂੰਗਾ ਕੰਮ ਕਾਰ। ਤੇ ਉਹਨੇ ਇੱਕ ਰੈਂਟ ਦੇ ਉੱਤੇ ਮਕਾਨ ਲੈ ਲਿਆ, ਰੈਂਟ ਦੇ ਉੱਤੇ ਰਹਿਣ ਲੱਗ ਗਿਆ ਤੇ ਜੋਬ ਤੇ ਜਾ ਕੇ ਪੈਸੇ ਕਮਾਉਂਦਾ ਸੀ ਸੋਹਣੇ। ਤੇ ਜਿੱਦਾਂ ਹੀ 9 ਮਹੀਨਿਆਂ ਬਾਅਦ ਐਡਿਥ ਦੀ ਸਜ਼ਾ ਖਤਮ ਹੋਈ, ਪੂਰੀ ਹੋਣ ਤੇ ਬਾਹਰ ਆਉਣ ਦੀ ਖੁਸ਼ੀ ਦੇ ਵਿੱਚ ਡੇਵਿਡ ਖੁਸ਼ ਸੀਗਾ ਪੂਰਾ, ਤੇ ਉਹਨੇ ਆਪਣੇ ਯਾਰਾਂ ਦੋਸਤਾਂ ਦੇ ਕੋਲ ਪਾਰਟੀ ਰੱਖੀ ਸੀ। ਤਾਂ ਐਡਿਥ ਨੂੰ ਵੀ ਕਹਿਤਾ, ਤੂੰ ਇਸ ਐਡਰੈਸ ਤੇ ਆ ਜਾ। ਉਹਨੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਮਿਲਾਇਆ, ਜਿਹਦਾ ਨਾਮ ਸੀਗਾ ਆਇਨ ਤੇ ਆਹ ਐਂਥਨੀ। ਇਹਨਾਂ ਦੀਆਂ ਤੁਸੀਂ ਫੋਟੋਆਂ ਦੇਖ ਸਕਦੇ ਆ। ਇਹ ਬੁੜੇ ਸੀਗੇ, ਕੋਈ 69 ਸਾਲ ਦਾ ਸੀ, ਕੋਈ 70 71 ਸਾਲ ਦਾ ਸੀਗਾ। ਇਹ ਰਿਟਾਇਰ ਸੀਗੇ, ਬਟ ਹੈਗੇ ਇਹ ਵੀ ਪੱਲਿਓਂ ਨੰਗੇ ਸੀਗੇ, ਥੋੜੇ ਗਰੀਬ ਸੀਗੇ, ਇਹਨਾਂ ਦੇ ਕੋਲ ਵੀ ਕੁਝ ਨਹੀਂ ਸੀਗਾ। ਤੇ ਬਟ ਇਹਨਾਂ ਦਾ ਜਿਹੜੀ ਮਾੜੀ ਮੋਟੀ ਪੈਨਸ਼ਨ ਆਉਂਦੀ ਸੀ, ਉਹਦੇ ਨਾਲ ਗੁਜ਼ਾਰਾ ਕਰਦੇ ਸੀਗੇ। ਦੋਨੇ ਰਲ ਕੇ ਇਕੱਠੇ ਰਹਿੰਦੇ ਹੁੰਦੇ ਸੀ। ਇਹਨਾਂ ਦਾ ਕੋਈ ਮਾਂ ਪਿਓ, ਕੋਈ ਬੱਚੇ, ਕੋਈ ਕੁਝ ਨਹੀਂ ਸੀਗੇ, ਏਦਾਂ ਸੀ ਛੜੇ ਛਾਂਟ।
ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਪਾਰਟੀ ਰੱਖ ਲਈ ਇੱਕ ਥਾਂ ਦੇ ਉੱਤੇ, ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਾਂਦੇ ਪੀਂਦੇ ਰਹੇ, ਡਰਿੰਕ ਕਰਦੇ ਰਹੇ, ਪੈਗ ਸ਼ੈਗ ਲਾਉਂਦੇ ਰਹੇ। ਐਡਿਥ ਜੇਲ੍ਹ ਚੋਂ ਆ ਕੇ ਸਿੱਧਾ ਹੀ ਇਹਨਾਂ ਦੇ ਅਪਾਰਟਮੈਂਟ ਦੇ ਵਿੱਚ ਪਹੁੰਚ ਗਈ ਜਿੱਥੇ ਇਹਨਾਂ ਨੇ ਪਾਰਟੀ ਰੱਖੀ ਹੋਈ ਸੀਗੀ। ਤਾਂ ਚਲੋ ਥੋੜਾ ਟਾਈਮ ਇਹਨਾਂ ਨੇ ਵਧੀਆ ਸਪੈਂਡ ਕੀਤਾ, ਖਾਂਦੇ ਪੀਂਦੇ ਰਹੇ, ਹੱਸਦੇ ਖੇਡਦੇ ਰਹੇ। ਤਾਂ ਥੋੜੇ ਟਾਈਮ ਬਾਅਦ ਇਹਨਾਂ ਨੂੰ ਪਤਾ ਨਹੀਂ ਲੱਗਾ, ਨਸ਼ੇ ਦੇ ਵਿੱਚ ਪੂਰੇ ਆ ਗਏ ਤੇ ਇਹਨਾਂ ਦੀ ਜਿਹੜੀ ਦਾਰੂ ਸੀਗੀ ਉਹ ਵੀ ਮੁੱਕ ਗਈ। ਤੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਗਏ ਵੀ ਕਿਹੜਾ ਦਾਰੂ ਮੰਗਾਊਗਾ ਤੇ ਆਪਾਂ ਹੁਣ ਪੈਗ ਸ਼ੈਗ ਲਾਵਾਂਗੇ। ਤਾਂ ਪੱਲਿਓਂ ਦੀ ਸਾਰੇ ਹੀ ਨੰਗ ਸੀਗੇ। ਐਡਿਥ ਸੀ ਉਹ ਜੇਲ੍ਹ ਚੋਂ ਆਈ ਸੀ, ਉਹਦੇ ਕੋਲ ਕੋਈ ਪੈਸਾ ਨਹੀਂ ਸੀਗਾ। ਡੇਵਿਡ ਸੀਗਾ ਜਿਹੜਾ, ਉਹਦੇ ਕੋਲ ਜਿੰਨੇ ਕੁ ਪੈਸੇ ਸੀਗੇ ਉਹਨੇ ਦੀ ਦਾਰੂ ਉਹ ਆਲਰੇਡੀ ਲਿਆ ਚੁੱਕਿਆ ਸੀਗਾ। ਤੇ ਜਿਹੜੇ ਆਹ ਦੋ ਸੀਗੇ ਬੁੜੇ ਦੋਸਤ, ਯਾਰ ਦੋਸਤ, ਇਹਨਾਂ ਨੇ ਕਿਹਾ ਅਸੀਂ ਅਪਾਰਟਮੈਂਟ ਦੇ ਵਿੱਚ ਤੁਹਾਨੂੰ ਰਹਿਣ ਸਹਿਣ ਨੂੰ ਦੇ ਰਹੇ ਹਾਂ, ਚਖਣਾ ਅਸੀਂ ਲੈ ਕੇ ਆਏ ਹਾਂ, ਅਸੀਂ ਨਹੀਂ ਪੈਸੇ ਲਾ ਸਕਦੇ। ਤਾਂ ਇਹ ਚੀਜ਼ ਦੇਖ ਕੇ ਜਿਹੜੀ ਐਡਿਥ ਸੀਗੀ ਉਹਨੂੰ ਗੁੱਸਾ ਆ ਗਿਆ। ਉਹ ਆਪਣੀ ਰਸੋਈ ਦੇ ਵਿੱਚ ਗਈ, ਜਾ ਕੇ ਉੱਥੋਂ ਦੀ ਹਥਿਆਰ ਚੱਕ ਲਈ ਤੇ ਚਾਕੂ, ਤੇ ਉਹ ਲਿਆ ਕੇ ਉਹਨੇ ਡੇਵਿਡ ਨੂੰ ਗਲੇ ਤੋਂ ਫੜ ਲਿਆ ਤੇ ਉਹਨੂੰ ਕਿਹਾ ਵੀ ਦੇਖ, ਮੈਂ ਇੰਨੇ ਟਾਈਮ ਬਾਅਦ ਆਈ ਹਾਂ, ਤੂੰ ਮੇਰਾ ਬੁਆਏਫ੍ਰੈਂਡ ਹੋ ਕੇ ਵੀ ਮੇਰੇ ਲਈ ਇੱਕ ਤੂੰ ਦਾਰੂ ਨਹੀਂ ਲਿਆ ਸਕਦਾ। ਤੇ ਉਹਨੇ ਚਾਕੂ ਉਹਦੇ ਪੱਟਾਂ ਦੇ ਉੱਤੇ ਬਹੁਤ ਜ਼ਿਆਦਾ ਵਾਰ ਵਾਰ ਕੀਤੇ, ਜਿਹਦੇ ਨਾਲ ਨਾ ਇੱਕ ਪੱਟਾਂ ਤੇ ਨਸ ਹੁੰਦੀ ਹੈ ਜਿਹੜੀ ਸਿੱਧਾ ਦਿਲ ਨਾਲ ਕਨੈਕਟ ਹੁੰਦੀ ਆ, ਉਸ ਦੇ ਵਿੱਚ ਚਾਕੂ ਕਿੰਨੀ ਵਾਰ ਲੱਗਾ, ਜਿਹਦੇ ਕਰਕੇ ਬਹੁਤ ਸਾਰਾ ਬਲੱਡ ਬਾਹਰ ਆਉਣ ਲੱਗ ਗਿਆ ਤੇ ਮਿੰਟਾਂ ਦੇ ਵਿੱਚ ਉਹਦੇ ਖੂਨੋਂ ਖੂਨ ਹੋ ਗਿਆ ਤੇ ਉਹ ਬੇਹੋਸ਼ ਹੋਣ ਲੱਗ ਗਿਆ ਹੌਲੀ ਹੌਲੀ। ਜਿੱਦਾਂ ਹੀ ਖੂਨ ਬਹੁਤ ਜ਼ਿਆਦਾ ਵਗ ਗਿਆ ਤਾਂ ਉਹ ਜਿਹੜੇ ਨਾਲ ਦੇ ਯਾਰ ਦੋਸਤ ਸੀਗੇ, ਉਹ ਵੀ ਬੁੜੇ ਸੀਗੇ, ਉਹ ਦੇਖਣ ਲੱਗ ਗਏ ਵੀ ਇਹ ਕੀ ਕਰਦੀ ਪਈਆਂ। ਤੇ ਉਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਸ਼ਾਂਤ ਕਰਾਇਆ ਤੇ ਉਹਨੂੰ ਕਿਹਾ ਦੇਖ, ਤੂੰ ਹੁਣ ਬਹੁਤ ਗਲਤ ਕੰਮ ਕਰ ਦਿੱਤਾ ਆ, ਇੱਥੇ ਸਾਡਾ ਪੁਲਿਸ ਕੇਸ ਵੀ ਬਣ ਸਕਦਾ ਆ। ਇਹ ਚੀਜ਼ ਜਦੋਂ ਦੇਖੀ ਤਾਂ ਉਹਨੇ ਵੀ ਥੋੜੀ ਜਿਹੀ ਹੋਸ਼ ਆਈ, ਹਾਂ ਵੀ ਮੈਂ ਜਲਦਬਾਜ਼ੀ ਦੇ ਵਿੱਚ ਕੁਝ ਗਲਤ ਕੰਮ ਕਰ ਬੈਠੀ ਆ। ਤਾਂ ਉਹਨਾਂ ਨੇ ਸੋਚਿਆ ਹੁਣ ਕੀ ਕਰੀਏ। ਤਾਂ ਉਹ ਦੋਨਾਂ ਨੇ ਕਿਹਾ ਵੀ ਤੂੰ ਏਦਾਂ ਕਰ, ਤੂੰ ਐਂਬੂਲੈਂਸ ਨੂੰ ਫੋਨ ਕਰ ਤੇ ਆਪਾਂ ਇਹਨੂੰ ਫਟਾਫਟ ਲੈ ਕੇ ਚੱਲਦੇ ਆਂ। ਤਾਂ ਐਡਿਥ ਫੋਨ ਕਰਨ ਵਾਸਤੇ ਚਲੀ ਗਈ ਅੰਦਰ ਕਮਰੇ ਦੇ ਵਿੱਚ, ਜਾ ਕੇ ਐਂਬੂਲੈਂਸ ਨੂੰ ਫੋਨ ਕਰਨ ਦੀ ਜਗ੍ਹਾ ਆਪਣੇ ਮੁੰਡੇ ਜੌਨ ਨੂੰ ਫੋਨ ਕੀਤਾ, ਜਿਹਦੀ ਉਮਰ 18-19 ਸਾਲ ਦੀ ਹੋ ਚੁੱਕੀ ਸੀਗੀ। ਆ ਤੁਸੀਂ ਦੇਖ ਸਕਦੇ ਆ ਫੋਟੋ। ਤੇ ਚਲੋ ਉਹੋ ਜਿਹਾ ਮੋਟੇ ਦਿਮਾਗ ਦਾ ਉਹ ਬੰਦਾ ਜੌਨ, ਉਹ ਕੱਲਾ ਨਹੀਂ ਆਇਆ, ਉਹ ਵੀ ਆਪਣੇ ਨਾਲ ਇੱਕ ਮੁੰਡਾ ਲੈ ਕੇ ਆਇਆ ਜਿਹਦੀ ਉਮਰ ਹਾਲੇ 16 ਸਾਲ ਦੀ ਸੀਗੀ। ਆਹ ਉਹਦਾ ਨਾਮ ਸੀਗਾ ਜਿਮੀ। ਆਹ ਫੋਟੋ ਦੇਖ ਸਕਦੇ ਤੁਸੀਂ। ਇਹ ਦੋਨੇ ਜਾਣੇ ਟੈਕਸੀ ਕਰਕੇ ਉਸ ਘਰ ਦੇ ਵਿੱਚ ਪਹੁੰਚੇ। ਜਿੱਦਾਂ ਹੀ ਅੰਦਰ ਗਏ ਤਾਂ ਉਹ ਬੁੜੇ ਦੇਖ ਕੇ ਇਹਨਾਂ ਨੂੰ ਪੁੱਛਦੇ ਸੀਗੇ ਵੀ ਤੂੰ ਇਹਨਾਂ ਨੂੰ ਪਾਗਲਾਂ ਜਿਹਿਆਂ ਨੂੰ ਕਾਹਤੇ ਬੁਲਾ ਲਿਆ, ਵੀ ਤੈਨੂੰ ਮੈਂ ਕਿਹਾ ਸੀ ਐਂਬੂਲੈਂਸ ਨੂੰ ਫੋਨ ਕਰਨਾ। ਤੇ ਉਹਨੇ ਦੱਸਿਆ ਵੀ ਅਸੀਂ ਐਂਬੂਲੈਂਸ ਨੂੰ ਨਹੀਂ ਫੋਨ ਕੀਤਾ ਕਿਉਂਕਿ ਪੁਲਿਸ ਕੇਸ ਸਾਡੇ ਤੇ ਪੈ ਸਕਦਾ ਸੀਗਾ। ਤਾਂ ਐਡਿਥ ਨੇ ਆਪਣੇ ਮੁੰਡੇ ਨੂੰ ਦੱਸਿਆ ਵੀ ਏਦਾਂ ਏਦਾਂ ਕਰਕੇ ਦਾਰੂ ਮੁੱਕ ਗਈ ਸੀ ਨਸ਼ੇ ਦੇ ਵਿੱਚ ਤੇ ਮੇਰੇ ਕੋਲ ਗਲਤੀ ਦੇ ਨਾਲ ਇਹਦੇ ਜ਼ਿਆਦਾ ਵਾਰ ਵਾਰ ਕਰ ਗਿਆ ਚਾਕੂ, ਜਿਹਦੇ ਕਰਕੇ ਖੂਨ ਜ਼ਿਆਦਾ ਵਗ ਗਿਆ ਤੇ ਹੁਣ ਇਹ ਬੇਹੋਸ਼ ਹੋ ਗਿਆ ਆ। ਤਾਂ ਇੰਨੀ ਕੁ ਗੱਲ ਹਲੇ ਐਡਿਥ ਆਪਣੇ ਮੁੰਡੇ ਨੂੰ ਦੱਸ ਹੀ ਰਹੀ ਸੀ ਜਦ ਤੱਕ ਇਹਨਾਂ ਦੀ ਆਪਸ ਦੇ ਵਿੱਚ ਬਹਿਸ ਹੋਣੀ ਸ਼ੁਰੂ ਹੋ ਗਈ ਆ ਵੀ ਤੇਰੇ ਕਰਕੇ ਅਸੀਂ ਸਾਰੇ ਫਸਾਂਗੇ, ਜੇਲ੍ਹ ਦੇ ਵਿੱਚ ਜਾਵਾਂਗੇ। ਤਾਂ ਜੌਨ ਨੇ ਕਿਹਾ ਤੁਸੀਂ ਜਿਹਦੇ ਕਰਕੇ ਬਹਿਸਦੇ ਪਏ ਆ, ਐਂਬੂਲੈਂਸ ਬੁਲਾਉਣ ਲੱਗੇ, ਪਹਿਲਾਂ ਉਹਨੂੰ ਚੈੱਕ ਤਾਂ ਕਰ ਲਈਏ ਉਹ ਜਿੰਦਾ ਆ ਕਿ ਮਰ ਗਿਆ ਆ। ਤੇ ਜਦੋਂ ਹੀ ਉਹਨੇ ਜਾ ਕੇ ਉਹਦੇ ਸਾਹ ਚੈੱਕ ਕੀਤੇ ਤਾਂ ਆਲਰੇਡੀ ਉਹ ਮਰ ਚੁੱਕਿਆ ਸੀਗਾ ਡੇਵਿਡ।
ਇਹ ਚੀਜ਼ ਦੇਖ ਕੇ ਉਹ ਹੋਰ ਜ਼ਿਆਦਾ ਘਬਰਾ ਗਏ। ਤਾਂ ਜੋਨ ਨੇ ਆਈਡੀਆ ਦਿੱਤਾ, ਆਪਣੀ ਮਾਂ ਨੂੰ ਕਹਿੰਦਾ, ਗਵਾਹ ਤਾਂ ਸਿਰਫ ਆਹ ਦੋ ਆ, ਜੇ ਆਪਾਂ ਇਹਨਾਂ ਦੋਨਾਂ ਨੂੰ ਵੀ ਮਾਰ ਦਈਏ, ਇਹਦੇ ਖਿਲਾਫ ਕੋਈ ਸਬੂਤ ਨਹੀਂ ਰਹਿ ਜਾਣਾ। ਤੇ ਉਹੋ ਜਿਹੀ ਮੋਟੇ ਦਿਮਾਗ ਦੀ ਉਹਦੀ ਮਾਂ ਸੀ, ਉਹਨੇ ਵੀ ਇਹ ਚੀਜ਼ ਨੂੰ ਆਈਡੀਆ ਸੋਚਿਆ ਵੀ ਬਹੁਤ ਵਧੀਆ ਆ, ਉਹਨੇ ਹਾਂ ਕਰ ਦਿੱਤੀ। ਤਾਂ ਉਹਨੇ ਕਿਹਾ, ਚਲੋ ਆਪਾਂ ਏਦਾਂ ਕਰਦੇ ਆ, ਇੱਕ ਇੱਕ ਕਰਕੇ ਆਪਾਂ ਦੋਨਾਂ ਨੂੰ ਖਤਮ ਕਰਦੇ ਆ। ਜੋਨ ਨੇ ਕਿਹਾ ਵੀ ਇੱਕ ਨੂੰ ਆਹ ਜਿਮੀ ਖਤਮ ਕਰੂਗਾ, ਇੱਕ ਨੂੰ ਮੈਂ ਖਤਮ ਕਰੂੰਗਾ। ਤੇ ਜਿਹੜੀ ਐਡਿਥ ਸੀਗੀ, ਉਹਨੇ ਕਹਤਾ ਮੈਂ ਡੇਵਿਡ ਨੂੰ ਆਲਰੇਡੀ ਖਤਮ ਕਰ ਚੁੱਕੀ ਆ, ਤਾਂ ਤੁਸੀਂ ਹੁਣ ਦੇਖੋ ਇੱਕ ਇੱਕ ਵਾਰੀ ਤੁਹਾਡੀ ਆ। ਤੇ ਚਲੋ ਉਹਨੇ ਕਿਹਾ ਸ਼ੁਰੂਆਤ ਮੈਂ ਕਰਦਾ ਆ। ਜੋਨ ਅੰਦਰ ਗਿਆ, ਉਹਨੇ ਚਾਕੂ ਚੱਕਿਆ, ਚੱਕ ਕੇ ਜਿਹੜਾ ਆਇਨ ਸੀਗਾ ਉਹਦੇ ਕੋਲ ਬਹਿ ਗਿਆ, ਹੱਸ ਕੇ ਪਹਿਲੇ ਗੱਲਾਂ ਕਰਨ ਲੱਗ ਗਿਆ। ਜਿੱਦਾਂ ਹੀ ਉਹ ਗੱਲਾਂ ਬਾਤਾਂ ਕਰਦੇ ਪਏ ਸੀਗੇ ਤਾਂ ਉਹਨੇ ਫਟਾਫਟ ਉਹਨੂੰ ਗਲੇ ਤੋਂ ਫੜ ਕੇ ਉਹਦੇ ਛਾਤੀ ਦੇ ਉੱਤੇ ਬਹੁਤ ਜ਼ਿਆਦਾ ਵਾਰ ਵਾਰ ਕੀਤੇ, ਜਿਹਦੇ ਕਰਕੇ ਬਹੁਤ ਸਾਰਾ ਬਲੱਡ ਉਹਦਾ ਵੀ ਬਾਹਰ ਆਉਣ ਨਿਕਲਣ ਲੱਗ ਗਿਆ। ਹੌਲੀ ਹੌਲੀ ਕਰਦੇ ਕਰਦੇ ਕਿੰਨਾ ਸਾਰਾ ਖੂਨ ਬਾਹਰ ਆ ਗਿਆ ਤੇ ਉਹਨੂੰ ਥੱਲੇ ਸਿੱਟ ਕੇ ਉਹਦੇ ਸਿਰ ਦੇ ਉੱਤੇ ਪੈਰ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਜਦੋਂ ਉਹਦੇ ਸਿਰ ਤੇ ਪੈਰ ਵੱਜੇ, ਹੁਣ ਇੰਨੀ ਡਿਟੇਲ ਦੇ ਵਿੱਚ ਮੈਂ ਕਿਉਂ ਦੱਸ ਰਿਹਾ, ਇਹ ਵੀ ਤੁਹਾਨੂੰ ਵੀਡੀਓ ਦੇ ਲਾਸਟ ਵਿੱਚ ਪਤਾ ਲੱਗੂਗਾ ਵੀ ਮੈਂ ਇੰਨੀ ਡਿਟੇਲ 'ਚ ਕਿੱਦਾਂ ਦੱਸ ਪਾ ਰਿਹਾ ਹਾਂ। ਤੇ ਚਲੋ ਆਪਾਂ ਕਹਾਣੀ ਅੱਗੇ ਵਧਾਉਂਦੇ ਹਾਂ। ਤੇ ਜਦੋਂ ਉਹਨੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਵਾਰ ਪੈਰ ਮਾਰੇ ਤਾਂ ਉਹਨੂੰ ਇਹ ਵੀ ਲੱਗ ਰਿਹਾ ਸੀਗਾ ਵੀ ਇਹ ਹਲੇ ਵੀ ਜਿੰਦਾ ਆ। ਉਹਦੀ ਮਾਂ ਕਹਿੰਦੀ ਸੀ ਇਹ ਖਤਮ ਹੋ ਚੁੱਕਿਆ ਆ, ਬਟ ਨਹੀਂ, ਉਹਨੇ ਕੰਫਰਮ ਕਰਨ ਵਾਸਤੇ ਰਸੋਈ ਦੇ ਵਿੱਚ ਜਾ ਕੇ ਪਾਣੀ ਨੂੰ ਉਬਾਲਿਆ, ਗਰਮ ਕਰਕੇ ਦੋਨਾਂ ਦੇ ਸਿਰ ਦੇ ਵਿੱਚ ਪਾ ਕੇ ਦੇਖਿਆ ਤਾਂ ਕਿ ਪਤਾ ਲੱਗ ਜਾਵੇ ਜੇ ਜਿੰਦੇ ਹੋਣਗੇ, ਬਹਾਨਾ ਕਰਦੇ ਹੋਣਗੇ ਤਾਂ ਗਰਮ ਪਾਣੀ ਪੈ ਕੇ ਇਹ ਤੜਫਣਗੇ। ਉਹਨੇ ਡੇਵਿਡ ਦੇ ਸਿਰ ਦੇ ਵਿੱਚ ਵੀ ਗਰਮ ਪਾਣੀ ਪਾ ਕੇ ਦੇਖਿਆ ਤਾਂ ਉਹਦੇ ਸਿਰ ਦੇ ਵਿੱਚ ਵੀ ਗਰਮ ਪਾਣੀ ਪਾ ਕੇ ਦੇਖਿਆ, ਬਟ ਉਹਨਾਂ ਦੇ ਵਿੱਚ ਕੋਈ ਹਲਚਲ ਨਹੀਂ ਸੀ, ਕਿਉਂਕਿ ਆਲਰੇਡੀ ਬਹੁਤ ਜ਼ਿਆਦਾ ਬਲੱਡ ਵਗਣ ਦੇ ਕਰਕੇ ਉਹ ਦੋਨਾਂ ਦੇ ਉੱਥੇ ਖਤਮ ਹੋ ਚੁੱਕੇ ਸੀਗੇ। ਇਹੀ ਚੀਜ਼ ਆਪਣੀਆਂ ਅੱਖਾਂ ਦੇ ਨਾਲ ਐਂਥਨੀ ਦੇਖਦਾ ਪਿਆ ਸੀਗਾ ਤੇ ਉਹ ਕੰਬਦਾ ਪਿਆ ਸੀਗਾ। ਤੇ ਐਂਥਨੀ ਇਹ ਚੀਜ਼ ਨੂੰ ਘਬਰਾ ਕੇ ਉਹ ਫਟਾਫਟ ਕਮਰੇ ਦੇ ਵਿੱਚ ਵੜ ਗਿਆ। ਉਹਨੂੰ ਪਤਾ ਲੱਗਾ ਵੀ ਇਹਨਾਂ ਨੇ ਸਾਰੇ ਖਤਮ ਕਰ ਦਿੱਤੇ ਤਾਂ ਹੁਣ ਅਗਲੀ ਵਾਰੀ ਮੇਰੀ ਹੈ, ਪਰ ਹੈਗਾ ਸੀਗਾ ਬਜ਼ੁਰਗ ਬਹੁਤ ਜ਼ਿਆਦਾ ਉਹ। ਤੇ ਉਹ ਕਮਰੇ ਵਿੱਚ ਕੁੰਡੀ ਲਾ ਕੇ, ਲੋਕ ਲਾ ਕੇ ਤਾਂ ਬਹਿ ਗਿਆ। ਇਹਨਾਂ ਨੇ ਪਲਾਨ ਬਣਾਇਆ ਵੀ ਆਪਾਂ ਦਰਵਾਜ਼ਾ ਤੋੜ ਕੇ ਇਹਨੂੰ ਵੀ ਹੁਣ ਖਤਮ ਕਰਦੇ ਹਾਂ। ਉਹਨਾਂ ਨੇ ਡਰਿੱਲ ਚੱਕੀ, ਡਰਿੱਲ ਦੇ ਨਾਲ ਲੋਕ ਤੋੜਿਆ ਪਹਿਲਾਂ, ਲੋਕ ਤੋੜ ਕੇ ਅੰਦਰ ਜਿੱਦਾਂ ਗਏ ਤਾਂ ਐਂਥਨੀ ਭੱਜ ਕੇ ਧੱਕਾ ਮਾਰ ਕੇ ਬਾਹਰ ਨੂੰ ਭੱਜ ਲਿਆ। ਤਾਂ ਜੋਨ ਨੇ ਕਿਹਾ ਜਿਮੀ ਨੂੰ, ਦੇਖ ਅਸੀਂ ਆਪਣੇ ਦੋਨਾਂ ਨੇ ਇੱਕ ਇੱਕ ਜਣਾ ਮਾਰ ਦਿੱਤਾ, ਹੁਣ ਇੱਥੇ ਵਾਰੀ ਤੇਰੀ ਆ। ਤੇ ਉਹ ਵੀ ਚੌੜਾ ਹੋ ਕੇ ਕਹਿੰਦਾ ਠੀਕ ਆ, ਮੈਂ ਕਿਉਂ ਪਿੱਛੇ ਰਵਾਂ। ਉਹਨੇ ਬੇਸਬਾਲ ਚੱਕ ਕੇ ਸਭ ਤੋਂ ਭੈੜਾ ਕੰਮ ਕੀਤਾ। ਉਹਨੇ ਪਹਿਲੇ ਹੌਲੀ ਹੌਲੀ ਪੈਰਾਂ ਦੇ ਵਿੱਚ ਮਾਰਦਾ ਰਿਹਾ। ਜਿੱਦਾਂ ਹੀ ਉਹ ਬਜ਼ੁਰਗ ਸੀਗਾ ਕਿੰਨਾ ਕੁ ਭੱਜ ਲੈਂਦਾ, ਉਹਦੇ ਪਹਿਲੇ ਪੈਰਾਂ ਦੇ ਵਿੱਚ ਮਾਰਿਆ, ਹੱਥਾਂ ਦੇ ਵਿੱਚ ਮਾਰਿਆ, ਬਾਲ ਫੜਦਾ ਸੀਗਾ। ਉਹ ਜਿੱਦਾਂ ਬਾਲ ਫੜਦਾ ਸੀਗਾ ਨਾ ਤੇ ਉਹਦੇ ਹੱਥਾਂ ਦੇ ਵਿੱਚ ਬਾਲ ਆ ਰਹੇ ਸੀਗੇ ਤੇ ਉਹ ਛੁਡਾ ਛੁਡਾ ਕੇ ਭੱਜ ਰਿਹਾ ਸੀਗਾ। ਉਸ ਤੋਂ ਬਾਅਦ ਜਦੋਂ ਬਹੁਤ ਜ਼ਿਆਦਾ ਥੱਕ ਗਿਆ ਐਂਥਨੀ, ਉਹ ਥੱਲੇ ਡਿੱਗ ਗਿਆ। ਤਾਂ ਜਿਮੀ ਨੇ ਉਹਦੇ ਮੂੰਹ ਦੇ ਉੱਤੇ ਬਹਿ ਕੇ ਬੇਸਬਾਲ ਦੇ ਨਾਲ ਇੰਨੇ ਕੁ ਜ਼ਿਆਦਾ ਵਾਰ ਕੀਤੇ ਤਾਂ ਉਹਦਾ ਸਿਰ ਹੀ ਖੋਲ੍ਹ ਕੇ ਰੱਖ ਦਿੱਤਾ। ਤੇ ਉਸ ਤੋਂ ਬਾਅਦ ਜਦੋਂ ਰਿਪੋਰਟ ਆਈ ਨਾ ਉਸ ਰੂਮ ਦੀ, ਤੁਸੀਂ ਮੰਨੋਗੇ ਨਹੀਂ, ਕੰਧਾਂ ਦੇ ਵਿੱਚੋਂ ਦਿਮਾਗ ਦੇ ਛੋਟੇ-ਛੋਟੇ ਟੁਕੜੇ ਲਾਹੇ ਗਏ ਸੀਗੇ। ਉਹ ਟੁਕੜੇ ਪਤਾ ਕਿੱਦਾਂ ਸੀਗੇ? ਥੱਲੇ ਸਿਰ ਰੱਖ ਕੇ ਬੇਸਬਾਲ ਦੇ ਨਾਲ ਕਦੀ ਇੱਧਰ ਨੂੰ ਸ਼ੋਟ ਮਾਰਦਾ ਸੀਗਾ ਸਿਰ ਦਾ, ਕਦੀ ਇੱਧਰ ਨੂੰ ਸ਼ੋਟ ਮਾਰਦਾ ਸੀਗਾ, ਜਿਹਦੇ ਕਰਕੇ ਮਾਸ ਦੇ ਟੁਕੜੇ ਕੰਧਾਂ ਤੇ ਆਸੇ-ਪਾਸੇ ਸਾਰੇ ਪਾਸੇ ਲੱਗ ਰਹੇ ਸੀਗੇ। ਜਦੋਂ ਇਹਦੀ ਫੋਰੈਂਸਿਕ ਲੈਬ ਦੇ ਵਿੱਚੋਂ ਰਿਪੋਰਟ ਨਿਕਲੀ ਆ, ਇਹ ਉਹਦੇ ਲਫ਼ਜ਼ ਹੈਗੇ ਆ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਆ। ਤਾਂ ਕਰਕੇ ਮੈਂ ਇੰਨੀ ਛੋਟੀ ਦੇ ਨਾਲ ਦੱਸਦਾ ਹਾਂ ਨਾ, ਮੈਨੂੰ ਕੇਸ ਨੂੰ ਕਲੀਅਰ ਕਰਨ ਦੇ ਵਿੱਚ ਘੱਟੋ ਘੱਟ ਨਹੀਂ ਤੇ ਪੂਰੇ 2 ਜਾਂ 3 ਦਿਨ ਲੱਗ ਜਾਂਦੇ ਆ, ਫਿਰ ਜਾ ਕੇ ਕਿਤੇ ਇੱਕ ਕੇਸ ਕਵਰ ਹੁੰਦਾ ਆ। ਇਹ ਕਹਿਣਾ ਸੌਖਾ ਆ ਭਾਜੀ ਤੂੰ ਆਪਣੇ ਵੱਲੋਂ ਸੁਣਾਈ ਜਾਂਦਾ ਆ, ਜਬਲੀਆਂ ਮਾਰੀ ਜਾਂਦਾ ਆ। ਭਰਾ ਮੇਰਾ, ਗੂਗਲ ਤੇ ਸਰਚ ਮਾਰੋ, ਤੁਹਾਨੂੰ ਸਾਰਾ ਕੁਝ ਲੱਭ ਜਾਊਗਾ। ਤੇ ਉਸ ਤੋਂ ਬਾਅਦ ਜਦੋਂ ਇਹ ਸਾਰੇ ਜਾਣੇ ਖਤਮ ਹੋ ਗਏ ਤਾਂ ਜੌਨ ਨੇ ਕਿਹਾ, ਦੇਖ ਮੰਮੀ, ਹੁਣ ਅਸੀਂ ਤਾਂ ਆਪਣਾ ਕੰਮ ਕਰ ਚੁੱਕੇ ਆ, ਇਸ ਤੋਂ ਬਾਅਦ ਅਗਲਾ ਕੰਮ ਤੇਰਾ ਆ, ਅਸੀਂ ਚੱਲਦੇ ਆ ਆਪਣੇ ਸ਼ੈਲਟਰ ਹਾਊਸ ਦੇ ਵਿੱਚ, ਤੁਸੀਂ ਆ ਜਿਹੜੀ ਬੋਡੀਜ਼ ਹੈਗੀਆਂ ਇਹਨਾਂ ਨੂੰ ਟਿਕਾਣੇ ਲਾਓ। ਉਹ ਕਹਿੰਦੀ ਚਲੋ ਠੀਕ ਆ, ਤੁਸੀਂ ਜਾਓ। ਜੌਨ ਤੇ ਜਿਮੀ ਆਪਣੇ ਸ਼ੈਲਟਰ ਹਾਊਸ ਦੇ ਵਿੱਚ ਚਲੇ ਗਏ ਤੇ ਜਿਹੜੀ ਐਡਿਥ ਸੀਗੀ, ਇਹ ਅੰਦਰ ਅਲਮਾਰੀ ਦੇ ਵਿੱਚ ਜਾ ਕੇ ਕੱਪੜੇ ਚੇਂਜ ਕਰਕੇ ਪੈਰ ਪੂਰ ਧੋ ਕੇ ਨਾ ਨੀਚੇ ਚਲੀ ਗਈ ਤਾਂ ਮੁੜ ਕੇ ਦੁਬਾਰਾ ਵਾਪਸ ਆਈ। ਆ ਕੇ ਉਹਨੇ ਇੱਕ ਗਵਾਂਢ ਦੇ ਵਿੱਚ ਕੁੰਡਾ ਖੜਕਾਇਆ ਤੇ ਉਹਨੂੰ ਕਿਹਾ ਮੈਂ ਉੱਪਰ ਗਈ ਸੀ, ਰੋਂਦੀ ਰੋਂਦੀ ਦੱਸਣ ਲੱਗ ਗਈ, ਮੈਂ ਉੱਪਰ ਗਈ ਸੀ ਤਾਂ ਉੱਤੇ ਮੇਰਾ ਬॉयਫ੍ਰੈਂਡ ਡੇਵਿਡ ਜਿਹੜਾ ਸੀਗਾ ਉਹ ਮਰ ਚੁੱਕਿਆ ਆ ਤੇ ਮੈਂ ਦੇਖ ਕੇ, ਖੂਨ ਦੇਖ ਕੇ ਡਰ ਕੇ ਥੱਲੇ ਬਾਹਰ ਭੱਜ ਆਈ ਆ। ਉਹਨੇ ਕਿਹਾ ਵੀ ਕੀ ਹੋਇਆ ਸੀਗਾ? ਕਹਿੰਦੇ ਮੈਨੂੰ ਨਹੀਂ ਪਤਾ, ਪਲੀਜ਼ ਅੰਦਰ ਜਾ ਕੇ ਦੇਖ। ਉਹਨੇ ਪਹਿਲੇ ਪੁਲਿਸ ਨੂੰ ਫੋਨ ਲਗਾਇਆ ਬੰਦੇ ਨੇ, ਗੁਆਂਢੀ ਨੇ, ਵੀ ਉੱਥੇ ਬਹੁਤ ਵੱਡਾ ਕਾਂਡ ਹੋ ਕੇ ਹਟਿਆ ਆ। ਤੇ ਉਹ ਜਿੱਦਾਂ ਹੀ ਅੰਦਰ ਜਾ ਕੇ ਦੇਖਣ ਲੱਗਾ ਤਾਂ ਉਹਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਜੋ ਉਸ ਘਰ ਦਾ ਹਾਲ ਸੀਗਾ, ਇਸ ਘਰ ਨੂੰ house of blood ਕਿਹਾ ਜਾਂਦਾ ਹੈ। ਇਹ ਤੁਸੀਂ ਨੈੱਟ ਤੇ ਸਰਚ ਮਾਰ ਲਓ, ਤੁਹਾਨੂੰ ਪਤਾ ਲੱਗ ਜਾਣਾ ਆ ਵੀ ਇਹ ਗੱਪ ਆ ਕਿ ਸੱਚ ਆ। ਤੇ ਜਦੋਂ ਉਹਨੇ house of blood ਦੇਖਿਆ, ਇੰਨੇ ਨੂੰ ਪੁਲਿਸ ਵਾਲੇ ਵੀ ਆ ਗਏ। ਜਦੋਂ ਉਹਨਾਂ ਨੇ ਦੇਖਿਆ, ਉਹ ਵੀ ਹੱਕੇ ਬੱਕੇ ਰਹਿ ਗਏ ਵੀ ਪਤਾ ਨਹੀਂ ਕੀ ਭਸੜ ਮਚਾ ਕੇ ਰੱਖੀ ਹੋਈ ਹੈ ਇਹਨਾਂ ਨੇ, ਵੀ ਪੂਰੇ ਘਰ ਦੇ ਵਿੱਚ ਪੂਰਾ ਨਕਸ਼ਾ ਹੀ ਪਲਟਿਆ ਪਿਆ। ਤੇ ਚਲੋ ਉਹਨਾਂ ਨੇ ਤਿੰਨਾਂ ਦੀ ਬੋਡੀ ਚੱਕ ਕੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਆ। ਲੈਬ ਵਾਲਿਆਂ ਨੇ ਵੀ ਜਦੋਂ ਜਾਂਚ ਕੀਤਾ, ਉਹਨਾਂ ਨੇ ਕਿਹਾ ਭਰਾਵਾ ਕੀ ਚੱਕ ਕੇ ਲਿਆ ਦਿੱਤਾ ਆ, ਇਹਨਾਂ ਦੇ ਤਾਂ ਆਪਸ ਦੇ ਵਿੱਚ ਹੀ ਅੰਗ ਨਹੀਂ ਮਿਲਦੇ ਪਏ, ਬਹੁਤ ਜ਼ਿਆਦਾ ਇਹਨਾਂ ਦੇ ਵਿੱਚੋਂ ਅੰਗ ਗਾਇਬ ਆ, ਕਿਉਂਕਿ ਦਿਮਾਗ ਹੈ ਨਹੀਂ ਸੀਗਾ, ਉਹ ਕੰਧਾਂ ਨਾਲ ਲੱਗਾ ਹੋਇਆ ਸੀਗਾ, ਹੋਰ ਵੀ ਬਹੁਤ ਕੁਝ ਸੀਗਾ, ਬਹੁਤ ਜ਼ਿਆਦਾ ਮਾੜਾ ਹਾਲ ਸੀਗਾ। ਜੇ ਤੁਹਾਨੂੰ ਦੱਸ ਦਈਏ ਤਾਂ ਮੈਂ ਸ਼ੋਰਟ ਦੇ ਵਿੱਚ ਕਹਾਣੀ ਖਤਮ ਕਰੂੰਗਾ। ਤੇ ਜਿਹੜੀ ਐਡਿਥ ਸੀਗੀ ਉਹ ਤਾਂ ਬਹੁਤ ਰੋਈ ਜਾ ਰਹੀ ਸੀਗੀ। ਉਹਨੇ ਤਾਂ ਕਿਹਾ ਮੈਂ ਤਾਂ ਅੱਜ ਹੀ ਜੇਲ੍ਹ ਦੇ ਵਿੱਚੋਂ ਆਈ ਹਾਂ, ਮੈਂ ਇਹਨੂੰ ਮਿਲਣ ਵਾਸਤੇ ਆਈ ਸੀਗੀ ਤਾਂ ਇੱਥੇ ਪਹਿਲੇ ਹੀ ਆਲਰੇਡੀ ਪਤਾ ਨਹੀਂ ਕਿੱਡਾ ਵੱਡਾ ਕਾਂਡ ਹੋ ਕੇ ਹਟਿਆ ਆ। ਤੇ ਪੁਲਿਸ ਵਾਲੇ ਵੀ ਇਹੀ ਸੋਚਦੇ ਸੀਗੇ ਵੀ ਇਹ ਕੰਮ ਵੀ ਕਿਤੇ ਖਤਰਨਾਕ ਬੰਦਿਆਂ ਦਾ, ਕਿਸੇ ਗੈਂਗ ਦਾ ਹੀ ਆ, ਉਹ ਕਿਤੇ ਲੁੱਟ ਖੋਹ ਕਰਨ ਵਾਸਤੇ ਆਏ ਸੀਗੇ। ਤੇ ਚਲੋ ਉਹਨਾਂ ਨੂੰ ਕੋਈ ਸਬੂਤ ਨਹੀਂ ਮਿਲਦਾ। ਫਿਰ ਉਹ ਇਹਨਾਂ ਤਿੰਨਾਂ ਦੇ ਬੈਕਗ੍ਰਾਉਂਡ ਜਾਣਨ ਦੀ ਕੋਸ਼ਿਸ਼ ਕੀਤੀ ਆ। ਪਹਿਲੇ ਆਇਨ ਦੀ ਤੇ ਐਂਥਨੀ ਦੀ ਰਿਪੋਰਟ ਕੱਢੀ ਆ ਤਾਂ ਉਹਨਾਂ ਨੂੰ ਕੁਝ ਨਹੀਂ ਮਿਲਿਆ, ਕਿਉਂਕਿ ਉਹਨਾਂ ਦੇ ਬੈਕਵਰਡ ਦੇ ਵਿੱਚ ਕੁਝ ਵੀ ਨਹੀਂ ਸੀਗਾ। ਤਾਂ ਉਹਨਾਂ ਨੇ ਮੁੜ ਕੇ ਡੇਵਿਡ ਦੀ ਜਾਂਚ ਕੀਤੀ ਤਾਂ ਡੇਵਿਡ ਦੀ ਇੱਕ ਗਰਲਫ੍ਰੈਂਡ ਸੀਗੀ ਪਹਿਲਾਂ, ਐਡਿਥ ਤੋਂ ਪਹਿਲਾਂ, ਤੇ ਉਹਦੇ ਕੋਲ ਗਏ। ਜਿੱਦਾਂ ਹੀ ਉਹਦੇ ਕੋਲ ਜਾ ਕੇ ਉਹਨਾਂ ਨੇ ਗੱਲਬਾਤ ਕੀਤੀ ਵੀ ਏਦਾਂ ਏਦਾਂ ਡੇਵਿਡ ਦੇ ਨਾਲ ਕਾਂਡ ਹੋਇਆ ਆ, ਤੇ ਉਹਨੇ ਕਿਹਾ ਦੇਖੋ ਹੋਇਆ ਤਾਂ ਬਹੁਤ ਬੁਰਾ ਆ, ਬਟ ਇਹਦੇ ਬਾਰੇ ਮੈਨੂੰ ਨਹੀਂ ਪਤਾ, ਮੇਰਾ ਬਹੁਤ ਪਹਿਲਾਂ ਰਿਲੇਸ਼ਨ ਇਹਨਾਂ ਖਤਮ ਹੋ ਚੁੱਕਿਆ ਸੀਗਾ, ਤੁਸੀਂ ਜਾ ਕੇ ਐਡਿਥ ਤੋਂ ਪੁੱਛੋ, ਉਹ ਉਹਦੀ ਗਰਲਫ੍ਰੈਂਡ ਸੀਗੀ। ਤੇ ਕਹਿੰਦੀ ਨਹੀਂ, ਐਡਿਥ ਤਾਂ ਉਹਦੀ ਦੋਸਤ ਸੀਗੀ ਸਿੰਪਲ, ਉਹਦੀ ਗਰਲਫ੍ਰੈਂਡ ਨਹੀਂ ਸੀਗੀ। ਤੇ ਕਹਿੰਦੀ ਇੱਥੇ ਦੇ ਸਾਰੇ ਮਹੱਲੇ ਵਾਲਿਆਂ ਨੂੰ ਪਤਾ ਆ, ਤੁਸੀਂ ਜਿਹਨੂੰ ਮਰਜ਼ੀ ਕੰਫਰਮ ਕਰ ਸਕਦੇ ਆ ਵੀ ਐਡਿਥ ਹੀ ਉਹਦੇ ਨਾਲ ਰਹਿੰਦੀ ਸੀਗੀ, ਤਾਂ ਜ਼ਿਆਦਾ ਟਾਈਮ ਇਹ ਇਕੱਠੇ ਸਪੈਂਡ ਕਰਦੇ ਹੁੰਦੇ ਸੀਗੇ। ਤਾਂ ਇਹ ਚੀਜ਼ ਦੇਖ ਕੇ ਪੁਲਿਸ ਵਾਲਿਆਂ ਨੇ ਐਡਿਥ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਉਹ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਆ, ਬਟ ਉਹ ਰੋਈ ਜਾਵੇ, ਉਹਨੇ ਕੁਝ ਨਹੀਂ ਦੱਸਿਆ। ਤਾਂ ਉਸ ਦੇ ਤਕਰੀਬਨ 2 ਦਿਨ ਬਾਅਦ ਹੀ ਜਦੋਂ ਕਾਂਡ ਹੋਇਆ ਤੇ ਇੱਕ ਮੁੰਡਾ ਪੁਲਿਸ ਦੇ ਕੋਲ ਜਾ ਕੇ ਕਹਿੰਦਾ ਵੀ ਦੇਖੋ ਤੁਸੀਂ ਜਿਹੜੇ ਕੇਸ ਦੀ ਜਾਂਚ ਕਰਦੇ ਪਏ ਆ, ਇਹਦੇ ਬਾਰੇ ਮੈਨੂੰ ਪਤਾ ਆ ਕਿਉਂਕਿ ਇਹ ਕਾਂਡ ਕਿਹਨੇ ਕੀਤਾ ਆ। ਕਹਿੰਦਾ ਮੇਰੇ ਹੀ ਸ਼ੈਲਟਰ ਹਾਊਸ ਦੇ ਵਿੱਚ ਇੱਕ ਮੇਰਾ ਰੂਮਮੇਟ ਆ ਜੌਨ, ਕਹਿੰਦਾ ਉਹ ਜਿਸ ਦਿਨ ਇਹ ਕੰਮਕਾਰ ਕਰਕੇ ਆਇਆ ਸੀਗਾ ਤੇ ਉਹ ਰਾਤ ਨੂੰ ਦੱਸ ਰਿਹਾ ਸੀਗਾ ਵੀ ਮੈਂ ਅੱਜ ਤਿੰਨ ਬੰਦਿਆਂ ਨੂੰ ਖਤਮ ਕਰਕੇ ਆਇਆ, ਮੇਰੇ ਵਿੱਚ ਇੰਨੀ ਕੁ ਜਾਨ ਆ ਗਈ ਆ, ਮੈਂ ਕਿਸੇ ਨੂੰ ਵੀ ਚੱਕ ਸਕਦਾ ਆ। ਉਹਨੇ ਜਦੋਂ ਇਹ ਚੀਜ਼ਾਂ ਪੁਲਿਸ ਨੂੰ ਦੱਸੀਆਂ ਵੀ ਉਹ ਕਹਿੰਦਾ ਸੀਗਾ ਵੀ ਮੈਂ ਇਸ ਤਰੀਕੇ ਨਾਲ ਬੇਸਬਾਲ ਦੇ ਨਾਲ ਅਸੀਂ ਦੋਨੇ ਜਾਣੇ ਖਤਮ ਕਰਕੇ ਆਏ ਆ, ਤੇ ਪਹਿਲੇ ਹੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਜੋਨ ਚੱਕਿਆ ਤੇ ਜਦੋਂ ਜੋਨ ਦੇ ਚਾਰ ਚਪੇੜਾਂ ਲਾਈਆਂ ਤਾਂ ਉਹਨੇ ਵਿੱਚੇ ਕਿਹਾ ਵੀ ਮੈਂ ਇਕੱਲਾ ਫਸਦਾ ਤੇ ਜਿਮੀ ਕਿਉਂ ਨਾ ਫਸੇ। ਉਹਨੇ ਫਿਰ ਜਿਮੀ ਦਾ ਵੀ ਨਾਮ ਲਿਆ ਤੇ ਜਿਮੀ ਨੂੰ ਤੇ ਇਹਨਾਂ ਤਿੰਨਾਂ ਨੂੰ ਬਿਠਾ ਕੇ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਦੇ ਬਿਆਨ ਪਹਿਲੇ ਰਲਦੇ ਨਹੀਂ ਸੀਗੇ। ਜਦੋਂ ਕੱਲੇ ਕੱਲੇ ਕੋਲੋਂ ਪੁੱਛਿਆ ਤਾਂ ਸਾਰਾ ਜਾਂਚ ਪੜਤਾਲ ਤੋਂ ਪਤਾ ਲੱਗ ਗਿਆ ਹਾਂ ਵੀ ਕਾਂਡ ਕੀਤਾ ਹੈ, ਕਿਉਂਕਿ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ ਸੀਗੇ। ਤੇ ਕੋਰਟ ਦੇ ਵਿੱਚ ਇਹਨਾਂ ਨੂੰ ਜਦੋਂ ਪੇਸ਼ ਕੀਤਾ ਗਿਆ ਤਾਂ ਇੱਕ ਦੂਜੇ ਨੂੰ ਹੱਸ ਕੇ ਮਿਲਦੇ ਜੁਲਦੇ ਸੀਗੇ ਵੀ ਇੰਨੀ ਕੁ ਸਜ਼ਾ ਤਾਂ ਅਸੀਂ ਕੱਟ ਲਵਾਂਗੇ। ਬਟ ਜਿਹੜੀ ਐਡਿਥ ਸੀਗੀ, ਬੱਚੇ ਦੀ ਮਾਂ, ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਤਾਂ ਉਹ 13 ਸਾਲ ਬਾਅਦ ਪੈਰੋਲ ਲਈ ਅਪਲਾਈ ਕਰ ਸਕਦੀ ਸੀਗੀ ਤੇ ਜਿਹੜੇ ਜੌਨ ਤੇ ਜਿਮੀ ਸੀਗੇ ਇਹ 12-12 ਸਾਲ ਬਾਅਦ, ਕਿਉਂਕਿ ਉਹਨੂੰ 1 ਸਾਲ ਦੀ ਸਜ਼ਾ ਫਾਲਤੂ ਤਾਂ ਦਿੱਤੀ ਗਈ ਸੀਗੀ ਵੀ 1 ਸਾਲ ਬਾਅਦ ਹੀ ਕਿਉਂ ਅਪਲਾਈ ਕਰ ਸਕਦੇ ਸੀ, ਕਿਉਂਕਿ ਮੇਨ ਕਾਂਡ ਹੀ ਉਹਦੇ ਕਰਕੇ ਹੋਇਆ ਸੀਗਾ। ਜੇ ਉਹ ਨਾ ਜਾਂਦੀ ਤੇ ਆਪਣੇ ਬੱਚਿਆਂ ਨੂੰ ਨਾ ਬੁਲਾਉਂਦੀ ਤਾਂ ਇਹ ਸ਼ਾਇਦ ਕਾਂਡ ਨਹੀਂ ਸੀ ਹੋ ਸਕਦਾ, ਉੱਥੇ ਇੱਕ ਤੇ ਹੀ ਖਤਮ ਹੋ ਸਕਦਾ ਸੀ, ਕਿਉਂਕਿ ਇਹਨਾਂ ਤਿੰਨਾਂ ਨੇ ਇੱਕ ਇੱਕ ਦਾ ਇਲਜ਼ਾਮ ਆਪਣੇ ਸਿਰ ਤੇ ਲੈ ਲਿਆ ਸੀ। ਜੇ ਤਿੰਨਾਂ ਨੂੰ ਪਤਾ ਲੱਗ ਜਾਂਦਾ ਤਿੰਨਾਂ ਨੇ ਰਲ ਕੇ ਤਿੰਨਾਂ ਨੂੰ ਮਾਰਿਆ ਤੇ ਇਹਨਾਂ ਨੂੰ ਤਿੰਨਾਂ ਦੀ ਸਜ਼ਾ ਜ਼ਿਆਦਾ ਮਿਲਣੀ ਸੀਗੀ। ਦੋਸਤੋ, ਇਹ ਸੀਗਾ ਸਾਰਾ ਕੇਸ ਤੇ 2018 ਦੇ ਵਿੱਚ ਇਹਨਾਂ ਨੇ ਬਰੀ ਹੋ ਸਕਦੇ ਸੀਗੇ, ਪਤਾ ਨਹੀਂ ਪੈਰੋਲ ਅਪਲਾਈ ਕੀਤਾ ਕਿ ਨਹੀਂ ਕੀਤਾ, ਆਪਾਂ ਇੰਨੀ ਜਾਂਚ ਦੇ ਵਿੱਚ ਨਹੀਂ ਗਏ। ਹਾਂ, ਇੰਨਾ ਪਤਾ ਸੀਗਾ ਵੀ ਜੋ ਕਾਂਡ ਸਾਰਾ ਹੋਇਆ ਤਾਂ ਇਹਦੀ ਮੇਨ ਜ਼ਿੰਮੇਵਾਰ ਸੀਗੀ ਐਡਿਥ, ਜਿਹਦੇ ਕਰਕੇ ਤਿੰਨ ਬੰਦੇ ਯਾਰ ਦੋਸਤ ਜਿਹੜੇ ਆਪਸ ਦੇ ਵਿੱਚ ਚੰਗੇ ਭਲੇ ਰਹਿੰਦੇ ਸੀਗੇ ਤੇ ਖਤਮ ਹੋ ਗਏ। ਨਸ਼ਾ ਭਰਾਵਾ ਬਹੁਤ ਕੁਝ ਕਰਾ ਦਿੰਦਾ ਆ। ਤੇ ਅੱਜ ਦੀ ਸਟੋਰੀ ਖਤਮ ਹੁੰਦੀ ਆ। I hope ਤੁਹਾਨੂੰ ਮਹਾ ਬੇਕਾਰ ਲੱਗੀ ਹੋਊਗੀ, ਕਿਉਂਕਿ ਕਾਂਡ ਬਹੁਤ ਭੈੜਾ ਸੀਗਾ। ਤੇ ਜੇ ਇਹ ਵੀਡੀਓ ਸ਼ੇਅਰ ਕਰ ਦਿਓ ਹੋ ਸਕੇ, ਕਿਉਂਕਿ ਯਾਰ ਜਦੋਂ ਤੁਸੀਂ ਵੀਡੀਓ ਸ਼ੇਅਰ ਕਰਦੇ ਆ ਲੋਕਾਂ ਤੱਕ ਪਹੁੰਚਦੀ ਆ ਤਾਂ ਸਾਡੇ ਬਾਰੇ ਥੋੜਾ ਬਹੁਤਾ ਪਤਾ ਲੱਗਦਾ ਆ ਤੇ ਕੰਮ ਕਰਨ ਦਾ ਮਜ਼ਾ ਵੀ ਆਉਂਦਾ ਆ। ਜੇ ਤੁਹਾਨੂੰ ਵੀਡੀਓ ਪਸੰਦ ਮਾੜੀ ਮੋਟੀ ਆਈ ਹੋਵੇ ਤਾਂ ਲਾਈਕ ਕਰਕੇ ਤੇ ਕਮੈਂਟ ਜ਼ਰੂਰ ਲਿਖ ਦਿਆ ਕਰੋ ਤੇ ਭਰਾਵਾ ਮੇਰੇ ਗਾਲਾਂ ਨਾ ਕੱਢਿਆ ਕਰੋ। ਕਈ ਬਹੁਤ ਜ਼ਿਆਦਾ ਗਾਲਾਂ ਕੱਢਦੇ ਆ ਤੇ ਕਈ ਬਹੁਤ ਜ਼ਿਆਦਾ ਐਪਰੀਸ਼ੀਏਟ ਵੀ ਕਰਦੇ ਆ। ਚਲੋ ਆਪਾਂ ਐਪਰੀਸ਼ੀਏਟ ਵਾਲੇ ਕਮੈਂਟ ਅਸੈਪਟ ਕਰ ਲਈਦਾ, ਗਾਲਾਂ ਨਹੀਂ ਕਰ ਹੁੰਦੀਆਂ। ਪੰਜਾਬੀ ਬੰਦੇ ਦਾ ਦਿਮਾਗ ਸਾਡਾ ਵੀ ਖਰਾਬ ਹੋ ਜਾਂਦਾ ਕਈ ਵਾਰੀ। ਚਲੋ ਮਿਲਦੇ ਆ ਕਿਸੇ ਹੋਰ ਨਵੀਂ ਸਟੋਰੀ ਦੇ ਨਾਲ, ਉਦੋਂ ਤੱਕ ਲਈ ਆਪਣੇ ਭਰਾ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ ਜੀ।